ਇਹ ਜੀ ਜਿਹੜੀ ਚੈਕਿੰਗ ਹੈ, ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਹੁਕਮ ਤੇ ਜਿਹੜੇ ਵੀ ਲੜਕੀਆਂ ਦੇ ਕਾਲਜ ਤੇ ਸਕੂਲ ਹੈ, ਉਹਨਾਂ ਦੇ ਨੇੜੇ ਜਿਹੜੀ ਸਪੈਸ਼ਲ ਨਾਕਾਬੰਦੀ ਕਰਵਾਈ ਗਈ ਹੈ, ਤਾਂ ਕਿ ਜਿਹੜੇ ਇਹ ਜਿਹਨੂੰ ਆਪਾਂ ਪੰਜਾਬੀ 'ਚ ਮਸਟੰਡਾ ਟਾਈਪ ਕਹਿ ਰਹੇ ਆ, ਜਿਹੜੇ ਫੁਕਰਾ ਟਾਈਪ ਮੁੰਡੇ ਜਿਹੜੇ ਆ ਉਹ ਗੇੜੀਆਂ ਮਾਰਦੇ ਸੀ, ਉਹਨਾਂ ਦੀ ਸਪੈਸ਼ਲ ਚੈਕਿੰਗ ਲਈ ਇਹ ਨਾਕਾਬੰਦੀ ਕਰਾਈ ਗਈ ਹੈ।
ਠੀਕ ਹੈ ਮਣੀ।
ਇਹ ਅੱਗੇ ਵੀ ਜਾਰੀ ਰਹੂਗੀ ਜਿਹੜੀ ਹੈ, ਟਾਈਮ ਬੇ ਟਾਈਮ ਜਿਹੜੀ ਹੈ, ਕਦੀ ਮਾਰਨਿੰਗ ਕਦੀ ਈਵਨਿੰਗ ਜਿਹੜੀ ਹੈ, ਬਿਨਾਂ ਕੋਈ ਪ੍ਰੀਅਰ ਇਨਫੋਰਮੇਸ਼ਨ ਤੋਂ ਕਿਸੇ ਵੀ ਟਾਈਮ ਨਾਕਾਬੰਦੀ ਜਿਹੜੀ ਹੈ ਉਹ ਕੀਤੀ ਜਾਊਗੀ।
ਸਾਰੇ
ਸਰ, ਵਾਰਨਿੰਗ ਦੇ ਕੇ ਛੱਡਿਆ ਜਾ ਰਿਹਾ ਜਾਂ ਚਲਾਨ ਵੀ ਕੀਤੇ ਜਾ ਰਹੇ?
ਨਹੀਂ ਜੀ ਨਹੀਂ, ਵਾਰਨਿੰਗ ਕੋਈ ਨਹੀਂ ਹੁੰਦੀ ਹੈਗੀ। ਜਿਹਦਾ ਜੋ ਜੁਰਮ ਹੋਊਗਾ ਉਹਦਾ ਚਲਾਨ ਹੋਊਗਾ। ਵਾਰਨਿੰਗ ਪਹਿਲਾਂ ਦੇ ਦਿੱਤੀਆਂ ਸਾਰਿਆਂ ਨੂੰ, ਵਾਰਨਿੰਗ ਵਾਲਾ ਟਾਈਮ ਖਤਮ ਹੋ ਗਿਆ।
ਇਹ ਮੋਡੀਫਾਈ ਜਿਹੜੇ ਵਹੀਕਲ ਕੀ,
ਜਿਹੜੇ ਮੋਡੀਫਾਈ ਸਲੈਂਸਰ ਹੈਗੇ ਬੁਲਟ ਦੇ, ਉਹਨਾਂ ਦੇ ਸਲੈਂਸਰ ਵੀ ਲੁਹਾਏ ਜਾ ਰਹੇ ਹੈ ਤੇ ਉਹਨਾਂ ਦਾ ਚਲਾਨ ਵੀ ਕੀਤਾ ਜਾ ਰਿਹਾ।
ਇਹ ਫੋਰ ਵੀਲਰ, ਟੂ ਵੀਲਰ ਦੋਨਾਂ ਵਾਸਤੇ?
ਨਹੀਂ, ਉਹ ਤਾਂ ਸਾਰਿਆਂ ਲਈ ਹੈ। ਜਿਹੜਾ ਬੁਲਟ ਦਾ ਸਪੈਸ਼ਲ ਇੱਕ ਕੰਪੇਨ ਚਲਾਈ ਸੀਗੀ ਵੀ ਜਿਹੜੇ ਪਟਾਕੇ ਵਜਾਉਂਦੇ ਆ, ਉਹ ਪਟਾਕਿਆਂ ਕਾਰਨ ਜਿਹੜਾ ਹੈਗਾ ਹੈ, ਉਹਨਾਂ ਦੇ ਸਲੈਂਸਰ ਲੁਹਾਏ ਜਾ ਰਹੇ, ਜਿਹੜਾ ਪਟਾਕੇ ਵਜਾਉਂਦੇ।
ਕਿੰਨਾ ਚਲਾਨ ਹੈਗਾ ਜੀ ਸਰ?
ਸਲੈਂਸਰ ਦਾ ਜਿਹੜਾ ਚਲਾਨ ਹੈ ਜੀ, ਉਹ ਮਿਨੀਮਮ ਪੰਜ ਹਜ਼ਾਰ ਰੁਪਏ।
ਕੋਈ ਡਿਸਟਰੋਏ ਵੀ ਕੀਤੇ ਜਾਣੇ ਹੋਣਗੇ?
ਹਾਂਜੀ ਹਾਂਜੀ, ਉਹ ਸਾਰੇ ਅਸੀਂ ਇਕੱਠੇ ਕਰ ਰਹੇ ਹਾਂ, ਜਿੰਨੇ ਵੀ ਸਾਰੇ ਥਾਣਿਆਂ 'ਚ ਇਹ ਕੰਪੇਨ ਚਲਾਈ ਹੈ ਗੁਰਦਾਸਪੁਰ ਤੇ, ਉਹ ਹੁਣੀ ਅਸੀਂ ਅ, ਇੱਕ ਜਗ੍ਹਾ ਇਕੱਠੇ ਕਰਕੇ ਤੁਹਾਨੂੰ ਮੈਸੇਜ ਦੇਵਾਂਗੇ ਤੇ ਉਹ ਸਾਰੇ ਜਿਹੜੇ ਜਿੰਨੇ ਵੀ ਬੁਲਟ ਦੇ ਵਿੱਚ ਸਲੈਂਸਰ ਲੁਹਾਏ ਸੀ, ਉਹ ਸਾਰੇ ਅਸੀਂ ਡਿਸਟਰੋਏ ਕਰਨੇ, ਉਹ ਤੁਹਾਨੂੰ ਉੱਥੇ ਬੁਲਾਵਾਂਗੇ।
ਕੀ ਤਾੜਨਾ ਕੀ ਹੁੱਲੜਬਾਜ਼ਾਂ ਨੂੰ?
ਸ਼ਰਾਰਤੀ।
ਤਾੜਨਾ ਇਹੀ ਹੈ ਜੀ ਵੀ ਆਪਣਾ ਕੰਮ ਕਰੋ ਜਿਹੜਾ ਕਰਨਾ ਹੈਗਾ, ਇਹ ਜਿਹੜੇ ਗੇੜੀਆਂ ਮਾਰਨ ਵਾਲਾ ਕੰਮ ਉਹਨੂੰ ਬੰਦ ਕਰੋ।